ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਤੋਕੜਾਂ ਗੱਬਣਾ ਚੱਕ ਪਾਸੇ ਤੁਹਾਨੂੰ ਦਿਖਾਉਣੀਆਂ ਵਾ। ਇਹਨਾਂ ਦੇ ਵਿੱਚ ਤਿੰਨ ਮੱਝਾਂ ਜਿਹੜੀਆਂ ਨੀਲੀ ਰਾਵੀ ਦੀਆਂ ਤੋਕੜਾਂ ਗੱਬਣਾ ਚੈੱਕ ਪਾਸ ਆ ਜਿਹੜੀਆਂ। ਜਦੋਂ ਵੀ ਵੀਰ ਜੀ ਨਾਲ ਕਵਾਈਦਾ ਵਾ, ਸਾਰੀਆਂ ਤੋਕੜਾਂ ਗੱਬਣਾ ਹੁੰਦੀਆਂ ਵਾ ਤੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਤੋਕੜਾਂ ਗੱਬਣਾ ਹੁੰਦੀਆਂ ਵਾ ਜਿਹੜੀਆਂ ਵਾ। ਡੇਰੀਆਂ 'ਚ ਸਾਰਾ ਮਾਲ ਜਿਹੜਾ ਵੀਰ ਜੀ ਉਹਨਾਂ ਨੇ ਲਿਆ ਹੁੰਦਾ ਵਾ। ਆ ਸਾਰੀ ਲਾਈਨ ਆਪਾਂ ਜਿੰਨੀਆਂ ਵੀ ਆਪਾਂ ਦੇਖ ਸਕਦੇ, ਸਾਰੀਆਂ ਤੋਕੜਾਂ ਗੱਬਣਾ ਹੀ ਆ। ਤੇ ਬਾਕੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆਪਣੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਪਾਸ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਤੇ ਤੁਸੀਂ ਆਪ ਖੜਨੀ ਆ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਕਿ ਆਪਣਾ ਪਸ਼ੂ ਆਪ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜੀਏ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ,
ਸਤਿ ਸ਼੍ਰੀ ਅਕਾਲ ਬਾਬਾ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਮਹਾਰਾਜ ਦੀ ਪੂਰੀ ਕੇ।
ਬੜੀ ਕਿਰਪਾ ਸਤਿਗੁਰ ਦੀ
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ,
ਤੇ ਅੱਜ ਸਾਰੀਆਂ ਤੋਕੜਾਂ ਗੱਭਣਾਂ ਫੇਰ?
ਸਾਰੇ ਤੋਕੜ ਕੱਪੜਾ ਵੱਡੀਆਂ ਮਈਆਂ ਵਾਂਗੇ
ਮਹਾਰਾਜ।
ਅੱਛਾ
ਬੜਾ ਰੋਜ਼ ਹੀ ਭੈਣ ਭਰਾ ਫੋਨ ਫ- ਕਰਦੇ ਰਹਿੰਦੇ ਆ
ਜਿਆਦੇ ਫੋਨ ਆਉਂਦੇ ਸੀ ਵੀਰ।
ਅੱਛਾ
ਕਿੱਥੇ, ਪਰ ਬਾਰਾਂ ਘੰਟੇ ਤੀਹ ਦਿਨ
ਅੱਛਾ,
ਵਧੀਆ ਮਈਆਂ ਰਿਕਾਰਡ ਵਾਲੀਆਂ
ਇੱਥੇ, ਬਾਰਾਂ ਮਹੀਨੇ ਤੀਹ ਦਿਨ ਇੱਥੇ ਤੋਕੜਾ ਕਪੜਾ ਮਿਲਣਗੀਆਂ ਮਿਲਣਗੀਆਂ,
ਤੋਕੜਾਂ ਗੱਭਣਾਂ
ਮਿਲਣਗੇ, ਮਿਲਣਗੇ,
ਭਾਵੇਂ
ਰਹਿੰਦੀਆਂ ਰਹਿੰਦੀਆਂ।
ਮਿਲਣਗੇ ਆ ਜਦੋਂ ਮਰਜ਼ੀ ਆਵੇ।
ਕੋਈ ਰਾਤ ਆਵੇ, ਭਾਵੇਂ ਹਨੇਰੇ ਆਵੇ, ਸਵੇਰੇ ਆਵੇ।
ਇੱਕ ਦੋ ਇੱਕ ਦੋ ਇੱਕ ਦੋ, ਆਪਾਂ ਆਪਣੀ ਦੀ ਕੋਈ ਇਹੋ ਕੋਸ਼ਿਸ਼ ਹੁੰਦੀ ਆ।
ਠੀਕ ਹੈ। ਤੇ ਐਰਕੀ ਦਿਨ ਪਾਤੇ ਜੀ
ਦਿਨ ਪਾ ਤੁਸੀਂ
ਬਾਬਾ ਜੀ, ਇੱਕ ਤੁਹਾਡਾ ਹੀ ਪੇਪਰ ਚੱਲਣ ਦੇ ਜੇ,
ਅੱਜ ਥੋੜਾ ਜਿਹਾ
ਅਰੇ ਪੇਪਰ ਚੱਲਦੇ ਆ।
ਇੱਕ ਤੁਸੀਂ ਵੀ ਥੋੜਾ ਬਿਜੀ ਜੇ
ਨਾ ਸਾਡਾ ਨਾ ਕੰਮ ਥੋੜਾ ਜ਼ਿਆਦਾ ਹੀ ਬਿਜੀ ਚੱਲਣ ਦਿਆ ਵਾ।
ਹਾਂ, ਵੇਖਦੀ ਰਹਿੰਦੇ ਬਾਬਾ ਜੀ ਰੋਜ਼ ਦੀ ਇੱਕ ਦੋ ਇੱਕ ਦੋ ਵੇਖਦੇ ਰਹਿੰਦੇ ਆਉਂਦੇ ਆ।
ਹਾਂ, ਸ਼ਨੀਵਾਰ ਤੱਕ ਬਸ ਹੋ ਜਾਣਾ ਆਪਾਂ ਫ੍ਰੀ, ਫਿਰ ਅੱਗੇ ਵਾਂਗੂ ਅਗਲੇ ਸ਼ਨੀਵਾਰ ਤੱਕ ਆਪਾਂ ਫ੍ਰੀ ਹੋ ਜਾਣਾ ਤੇ ਫੇਰ ਆਪਾਂ ਅੱਗੇ ਵਾਂਗੂ ਜਿਹੜਾ ਰੂਟੀਨ
ਆ, ਤੁਹਾਡੇ ਹੀ ਪੇਪਰ ਜੇ ਚੱਲਣ ਦੇ ਜੇ, ਤਾਂ ਤੁਹਾਨੂੰ ਜ਼ਿਆਦਾ ਤੁਹਾਨੂੰ ਵੀ ਕੰਮ
ਕੋਈ ਗੱਲ ਨਹੀਂ ਬਾਬਾ,
'ਚ
ਰੈਗੂਲਰ ਹੀ ਆਉਣਗੀਆਂ, ਤੁਹਾਡੇ
ਲਗਾਤਾਰ ਲਗਾਤਾਰ ਹੀ ਵੀਡੀਓ ਆਊਗੀ ਆਪਣੀਆਂ ਇਹ।
ਕਾਫੀ ਹੁਣ।
ਲਾਗੇ ਆ ਜਾਣਾ ਬਸ।
ਠੀਕ ਹੈ ਜੀ।
ਹਾਂਜੀ।
ਚੰਗੀਆਂ ਵੱਡੀਆਂ ਮਈਆਂ ਪਾਵਾਂਗੇ ਐਤਕੀ ਵੀ ਦੋ ਮਈਆਂ ਬਹੁਤ ਵੱਡੀਆਂ ਵਾਂਗੇ।
ਹੁਣ ਇਹ ਨਹੀਂ ਕਿ ਇਕੱਲਾ ਤੁਹਾਡੇ ਕੋਲ ਹੀ ਟਾਈਮ ਲੱਗਾ, ਬੜੇ ਵੀਰਾਂ ਕੋਲ ਜਾਇਆ ਹੀ ਨਹੀਂ ਜਾਂਦਿਆ ਜਾਂ
ਚਲੋ
ਆ ਨਹੀਂ, ਚਲੋ ਵੇਖੋ
ਕਾਫੀ ਅੱਗੇ
ਕੋਈ ਨਹੀਂ,
ਭਾਜੀ, ਸਾਰੇ ਕੰਮ ਜ਼ਰੂਰੀ ਆ।
ਪਿੱਛੇ ਅੱਗੇ ਪਿੱਛੇ ਕਰਕੇ ਵੀਡੀਓ ਬਣਾਉਂਦੀਆਂ ਵਾ ਸਾਰੀਆਂ,
ਸਾਰੇ ਕੰਮ ਜ਼ਰੂਰੀ। ਹਾਂਜੀ ਹਾਂਜੀ ਹਾਂਜੀ,
ਹੁਣ ਵੇਖੋ
ਕਿਤੇ ਘੱਟ ਪੈਂਦੀਆਂ ਵਾ ਕਿਤੇ, ਹਨਾ।
ਹਾਂ,
ਆ ਤਿੰਨ ਚਾਰ ਦਿਨ ਪੇਪਰਾਂ ਦੇ ਆ, ਫਿਰ ਬਾਅਦ ਇਹੋ ਕੰਮ
ਚਲੋ ਰਲ ਮਿਲ ਕੇ ਇਸ ਤਰ੍ਹਾਂ ਸ਼ਨੀਵਾਰ ਤੱਕ ਫੇਰ ਆਪਾਂ।
ਫਿਰ ਮੁੜ ਕੇ ਆਪਾਂ ਵਿਹਲੇ ਹੀ ਹੋ ਜਾਣਾ ਵਾਂਗੇ।
ਹਾਂਜੀ,
ਹਾਂਜੀ।
ਹਾਂਜੀ,
ਤੇ ਬਾਕੀ ਚਲੋ ਨਾਮ ਦੱਸ ਦਈਏ ਇੱਕ ਵਾਰੀ,
ਨਾਸੀ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਈਏ।
ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਠੀਕ ਹੈ ਜੀ, ਚਲੋ ਕਰੀਏ ਸ਼ੁਰੂ ਫਿਰ।
ਹਾਂਜੀ, ਅੱਜ ਝੋਟੀ ਦੇ ਦਾਂਗੇ ਸੈਂਤੀ ਹਜ਼ਾਰ ਦੀ, ਤਾਜੀ ਸੂਈ।
ਠੀਕ ਆ।
ਹਾਂਜੀ ਜੀ,
ਆ ਵੀ
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪੀ ਦੀ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਜੇ,
ਤੇ ਮਾਮੇ ਚੈੱਕ ਪਾ ਕੇ ਮੈਂ
ਅੱਛਾ,
ਤੇ ਐ ਟਾਈਮ ਤੇ ਨੌਂ ਕਿਲੋ ਹੋ ਗਏ, ਕੋਈ ਅੱਠ ਮੰਨ ਕੇ ਲੈ ਜੇ, ਜਿਹੜਾ ਇੱਥੋਂ ਚਵਾ ਕੇ ਦਾਂਗੇ।
ਅੱਠ ਕਰਕੇ ਲੈ ਜੀ।
ਠੀਕ ਆ, ਤੋਰੋ ਫਿਰ।
ਹਾਂ,
ਤੇ ਮਾਲ ਸਾਰਾ ਡੇਰੀਆਂ ਚੋਂ ਲਿਆ ਫਿਰ?
ਤੇ ਇਹ ਹਰਪੀ ਜੀ ਦੁੱਧ ਵੀਹ ਕਿਲੋ ਦੁੱਧ ਦਾ ਰਿਕਾਰਡ ਜੇ।
ਵੀਹ ਕਿਲੋ ਰਿਕਾਰਡ ਦਾ ਮੈਂ ਵਾਂ, ਵੀਹ
ਜਿਹੜੇ
ਅੱਛਾ
ਕਿਲੋ ਦਾ ਹੀ।
ਬੰਦਿਆਂ ਕੋ ਮੈਂ ਲਈ ਹੈ ਨਾ, ਬਖਤੌਰ ਮਗਲੇ ਘਰ ਦਾ ਐਡਰੈਸ ਦੇ ਦਾਂਗੇ, ਉੱਥੇ ਜਾ ਕੇ ਕੋਈ ਪਤਾ ਕਰ ਵੀ ਮੈਂ ਨੇ ਕਿੰਨਾ ਦੁੱਧ ਦਿੱਤਾ।
ਅੱਛਾ ਅੱਛਾ
ਹਾਂਜੀ ਬਾਬਾ ਜੀ, ਆ ਆਵਾਜ਼ ਮਾਰ ਕੇ ਬੰਦੇ ਵੀਡੀਓ ਦਿੰਦੇ ਆ, ਮੈਂ ਦਿੰਦੇ ਆਪਾਂ ਨੂੰ ਜਿੰਨਾ ਕੋ
ਵੀਹ ਕਿਲੋ ਦੁੱਧ ਦਾ ਰਿਕਾਰਡ ਜੇ। ਹਾਲੇ ਵੀ ਗੱਲ ਸੁਣੋ,
ਅੱਛਾ ਅੱਛਾ,
ਪਾ ਮੈਂ ਲਈ ਨਾ, ਆ ਆਵਾਜ਼ ਮਾਰ ਕੇ, ਕਿਉਂਕਿ ਮੁੱਲ ਆ ਕੇ ਡੰਗਰ ਲਈਦਾ ਉਹਨਾਂ ਕੋ,
ਠੀਕ ਆ।
ਹਾਲੇ ਵੀ ਉਹਨਾਂ ਕੋਲ ਦੋ ਮਹੀਆਂ ਪਿੱਛੇ ਹੁਣ ਵੀ ਫੋਨ ਕਰਦੇ ਆ,
ਮੁੱਲ ਆ ਕੇ।
ਅੱਛਾ,
ਕੋਈ ਨਹੀਂ, ਮਾਲ ਸੇਲ ਕਰਕੇ ਫੇਰ ਲਿਆਵਾਂਗੇ।
ਹਾਂ
ਠੀਕ ਆ ਜੀ,
ਬਿਲਕੁਲ।
ਹਾਂਜੀ ਬਾਬਾ ਜੀ,
ਚਲੋ ਫਿਰ ਤੋਰੋ ਇਹਨਾਂ। ਤੇ ਮਾਲ ਡੇਰੀਆਂ ਚੋਂ ਆ ਅੱਜ ਫਿਰ?
ਮਾਲ ਜੈਡ ਬਲੈਕ, ਇੱਕ ਵਾਲ ਵੀ ਚਿੱਟਾ ਲੱਭ ਦੇਣਾ। ਮਾਲ ਚੰਗੀਆਂ ਡੇਰੀਆਂ 'ਚ ਆਉਂਦਾ, ਇੱਕ
ਠੀਕ ਹੈ,
ਚੰਗੀਆਂ ਰਿਕਾਰਡ ਵਾਲੀ ਡੇਰੀਆਂ ਚ ਬਾਬਾ ਜੀ।
ਵਾਲ ਵੀ।
ਫਿਰ ਵੱਡੀ ਮੈਂ ਵੇਖੋ ਕੱਦ ਵਜਨ ਵੇਖੋ ਮੈਂ ਤਾਂ ਕਿੱਡਾ ਵਾ।
ਪੂਰੀ ਜੰਮੀ ਬਲੀ ਆ।
ਕੋਈ ਛੋਟੀ ਨਹੀਂ ਆ। ਤੇ ਥੱਲੇ ਵੇਖੋ ਸੱਜਣਾ ਨੂੰ ਵੱਧ ਗਏ ਆ ਮੈਂ ਹੱਲੇ ਵੀ।
ਹੁਣ ਕਿੰਨਾ ਦੁੱਧ ਇਹਦੇ ਕੋਲ ਤਿਆਰ ਆ?
ਬਾਬਾ ਜੀ ਨੌ ਕਿਲੋ ਅੱਠ ਕਿਲੋ ਕਰਕੇ ਦੇਣੀ ਕਿ ਵੀਰ ਭਰਾ ਨੂੰ।
ਹਰਪੀ ਨੌ ਕਿਲੋ ਹੀ ਹੋਊਗਾ।
ਠੀਕ ਹੈ ਜੀ।
ਜੈਡ ਬਲੈਕ ਜੇ ਵੇਖੋ
ਬਾਕੀ ਚੰਗੇ
ਜੈਡ ਬਲੈਕ ਪੂਛ
ਇੱਕ ਰੰਗ।
ਪਿੱਠ ਪੁੜੇ 'ਚ ਆ ਜਿਹੜੇ, ਬਾਕੀ ਰੰਗ ਹੀ ਦੱਸ ਦਿੰਦਾ ਵੀ ਡੇਰੀਆਂ ਦੀ ਆ ਕਿ ਜਾਂ
ਵੀ ਨਹੀਂ ਵਾਲ ਇੱਕ ਚਿੱਟਾ ਹੈਗਾ ਬਾਬਾ ਜੀ। ਹੁਣ ਫੁੱਲ ਰਾਜੀ ਬਾਬਾ ਜੀ, ਇਧਰ ਵੇਖੋ
ਇਹ ਨਾ ਆਖੇ ਵੀ ਕੋਈ ਲੱਸੀ ਹੈ ਕਿਤੇ।
ਆਮ ਘਰੋਂ ਆਈ। ਹਾਂ ਦੇਖ, ਚਲੋ
ਫੁੱਲ ਰਾਜੀ ਆ ਵੇਖੋ,
ਹੁਣ ਤੋਂ ਇੱਕ
ਲੈ ਜਾ, ਤੋਰ ਦੇ।
ਵੇਖੋ ਕਿੱਡੀ ਮੈਂ ਬਾਬਾ ਜੀ, ਹੁਣ ਵੇਖੋ ਦਰਿਆ ਮੈਂ ਬਾਬਾ ਜੀ, ਦਰਿਆ ਮੈਂ ਵਾ।
ਪਿੱਛੇ ਆਣ ਕੇ ਖਾਓ ਜਰਾ। ਮੈਂ ਵੇਖੋ ਕਿੱਡੀ ਪੂਰੀ ਪਲੀ ਜੁੜੀ ਮੈਂ ਵੇਖੋ, ਦੋਵਾਂ ਵਰਗੀ ਇੱਕ ਹੀ ਆ।
ਇਹਨੇ ਵੀ ਬਾਬਾ ਜੀ ਵੀਹ ਕਿਲੋ ਦੁੱਧ ਦੇਣਾ ਤੇ ਕਿਹੜੀ ਮੈਨੇ ਦੇਣਾ ਵਾ? ਵੀਹ ਕਿਲੋ ਦੁੱਧ ਦਊ ਯਾਰ ਕਿ ਮੈਂ ਸਾਡੀ ਤਾਜੀ ਸੂਈ ਹੋਈ ਵੀ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ, ਤੇ ਮਿਲਕਵੇਨ ਵੀ ਚੰਗੀ ਲੱਗੀ ਆ ਜਿਹੜੇ।
ਮਿਲਕ ਵੇਣੇ ਵੇਖੋ ਕਿੱਡੀ ਲੱਗੀ ਮੈਂ ਨੂੰ ਬਾਬਾ ਜੀ।
ਥਣ ਬਹੁਤ ਸਵਾਦੀ ਲੱਗਾ ਮੈਂ ਨੂੰ ਤੇ
ਸਾਰੇ ਬਾਕੀ ਕਰਤੂਤਾ ਹੀ ਦੱਸਦੀ ਆ ਮੈਂ ਬਾਬਾ ਜੀ ਦੁੱਧ ਵਾਲੀ ਆ ਕੇ।
ਵੇਖੋ।
ਤੇ ਮੁੱਲ ਫਿਰ ਇਹਦਾ?
ਹਾਂ ਵੀ ਲੋਕ ਤੇ ਨੱਬੇ ਪਚਾਨਵੇਂ ਵੀ ਕਰਨ ਡਏ ਵੀ ਜੀ, ਪਰ ਵੇਖੋ ਮੈਂ ਦੀ ਹੈ ਵੀ ਸੀਲੀਆਂ,
ਹਾਂਜੀ,
ਸੀਲੀਆ ਸੀਲੀਆ ਬਹੁਤ ਜ਼ਿਆਦਾ ਇਧਰ ਦੇਖੋ,
ਸੀਲ ਵੀ ਹੈ ਜਿਹੜੇ।
ਭਾਵੇਂ ਇਸ ਤਰ੍ਹਾਂ ਬੈਠੇ ਰਹੋ।
ਇਹ ਥੋੜਾ ਕਿਤੇ ਕਰਮਾਂ ਵਾਲੀ ਆ।
ਕਿੰਨੇ ਦੀ ਦੇ ਦਈਏ ਆਪਾਂ ਇਹ?
ਹਰਪ੍ਰੀਤ ਜੀ ਆਪਾਂ ਚਲੋ ਲੋਕਾਂ ਨਾਲ ਰਲ ਕੇ ਤੇ ਕੀ ਰਲੇ
ਇਹ ਬਾਬਾ ਜੀ ਦੇ ਦਈਏ ਮੈਂ
ਹਾਂਜੀ,
ਵੀ, ਬਾਜ਼ਾਰ ਨਾਲੋਂ ਪੰਦਰਾਂ ਹਜ਼ਾਰ ਹੀ ਰਿਆਇਤ ਰੱਖੂਗਾ, ਵੀਹ
ਅੱਸੀ ਦੋ ਨਾ ਛੱਡ ਦਈਏ,
ਕਿੰਨੇ ਦੀ?
ਹਜ਼ਾਰ ਹੀ ਰਿਆਇਤ ਰੱਖਾਂਗੇ ਬਾਜ਼ਾਰ ਨਾਲੋਂ।
ਕਿੰਨੇ ਦੀ ਫਿਰ?
ਅੱਸੀ ਦੋ ਛੱਡ ਦਈਏ, ਅਠੱਤਰ ਦੀ ਦੇ ਦਈਏ,
ਅਠੱਤਰ ਦੀ,
ਹਰਪ੍ਰੀਤ ਜੀ ਪੂਰੇ ਸੱਤਰ ਦੀ ਦੇ ਦਈਏ।
ਸੱਤਰ ਦੀ, ਹਜ਼ਾਰ ਛੱਡ ਦਈਏ ਸੱਤਰ ਚੋਂ।
ਸੱਤਰ ਦੀ ਦੇ ਦਾਂਗੇ ਬਾਬਾ ਜੀ। ਇੱਕ ਹਜ਼ਾਰ ਅਠਾਹਠ ਹਜ਼ਾਰ ਦੀ ਮੈਂ ਦੇਵਾਂਗਾ ਬਾਬਾ ਜੀ, ਪਰ ਆਉਣੀ ਨਹੀਂ ਜੇ।
ਹਰਪ੍ਰੀਤ ਦੋ ਹੋਰ ਛਿਆਹਠ ਹਜ਼ਾਰ ਦੀ ਮੈਂ ਦੇ
ਛਿਆਹਠ ਹਜ਼ਾਰ ਦੀ ਮੈਂ ਦੇਣੀ, ਛਿਆਹਠ ਚ ਪਰ ਛੋੜ ਕਰਦੀ।
ਠੀਕ ਹੈ ਜੀ। ਅੱਛਾ
ਪਰ ਮੈਂ ਵੇਖ ਲਓ ਇੱਕ ਵਾਰ।
ਅੱਗੇ ਬੜਾ ਖੁੱਲਾ ਮਾਨਤਰੀ ਕਰੇ ਕਰਾਂਗੇ ਵੀ ਐਤਕੀ ਵੀ ਕੋਈ ਵੀਰ ਭਰਾ ਫੋਨ ਲਾਵੇ, ਪਰ
ਅੱਛਾ, ਠੀਕ ਆ,
ਪਰ ਹਰਪ੍ਰੀਤ ਜੀ
ਮੈਂ ਦਾ ਮੁੱਲ ਲਾਵੇ ਬਾਬਾ ਜੀ।
ਠੀਕ।
ਮੈਂ ਮੈਂ ਤਾਂ ਪਿੱਠ ਪੁੜਾ ਵੇਖੋ।
ਹੁਣ ਗੱਲ ਸੁਣੋ, ਮੰਨ ਕੇ ਚੱਲੋ ਵੀ ਆਪਾਂ ਦੇ ਵੇਖੋ ਪੰਜਾਹ ਹਜ਼ਾਰ ਦੀ ਤੇ ਫੰਡਰ ਹੀ ਆ, ਤੇ ਕੀ ਲੈਣ ਦੇ ਲੋਕਾਂ ਕੋਲ ਸੋਲਾਂ ਹਜ਼ਾਰ ਦੁੱਧ ਦਾ ਤੇ ਗੱਭਣ ਦਾ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂ,
ਠੀਕ ਹੈ ਜੀ।
ਹੁਣ ਇਹ ਵੀ ਗੱਲ ਸੋਚਣ ਪੈਂਦੀ।
ਅਗਲੇ ਬੰਨੇ ਇੱਧਰ ਦੇਖੋ ਗਾਲ ਗੁੜ ਵੇਖੋ, ਮੈਂ ਥਾਣ ਵੇਖੋ ਕਿੱਡਾ ਸਪੈਸ਼ਲ ਲੱਗਾ ਨੋਕ ਵਾਲਾ।
ਹੁਣ ਮੰਨ ਕੇ ਚਲੋ ਜਿੰਨਾ ਕੋ ਮਾਲ ਆਉਂਦਾ ਨਾ ਉਹ ਆਪਣੇ ਸੱਜਣ ਆ, ਉਹ ਅਗਲੇ ਪੰਜ ਛੱਡੇ ਇਹੋ ਕਹਿ ਦਿੰਦੇ ਵੀ ਪੰਜਾਹ ਹਜ਼ਾਰ ਦੀ ਫੰਡਰ ਦੱਸੋ ਕੀ ਦਿੰਦੇ ਜੁੱਤੇ,
ਹਾਂ ਠੀਕ ਆ,
ਕੀ ਦੁੱਧ ਦਾ ਗੱਭਣ ਦਾ ਕੀ ਮੁੱਲ ਦੇਂਦੇ ਮੁੱਲ
ਫਿਰ ਉੱਥੇ ਗੱਲ ਨਹੀਂ ਆਉਂਦੀ ਨੇ।
ਠੀਕ ਹੈ ਜੀ।
ਇੱਕ ਹੀ ਦੀ ਨਫੇ ਵਾਲੀ ਗੱਲ ਨਹੀਂ ਹੈਗੀ, ਨਫਾ ਥੋੜਾ ਜਿਹਾ ਹੀ ਲੈਣਾ ਵਾ ਬਾਈ।
ਹਾਂਜੀ ਹਾਂਜੀ, ਠੀਕ ਆ।
ਕਿਸੇ ਦੇ ਘਰੇ ਕਾਲ ਦਰਿਆ ਮੈਂ ਚੱਲ ਜੂ ਗਿੱਡੀ ਮੈਂ ਬਾਬਾ ਜੀ
ਬਾਕੀ ਚਲੋ ਇਹ ਆ ਵੀ।
ਇਹ ਹਰ ਜੀ ਆਈਡੀ ਮੈਂ ਸੱਜਰ ਲੈਣ ਜਾਈਏ ਤੇ ਸਾਨੂੰ ਪਤਾ ਕਿੰਨੇ ਦੀ ਆ। ਡੂੜ ਨੂੰ ਹੱਥ ਲਵਾ ਦਿੰਦੇ ਲੋਕ,
ਹਾਂਜੀ ਹਾਂਜੀ,
ਦੂਰ ਨੂੰ ਹੱਥ ਲਾਉਣਾ ਬਾਬਾ ਜੀ ਇਹਨੇ।
ਠੀਕ ਹੈ,
ਐਡੇ ਨੇ ਕਟੀਆਂ ਹੁੰਦੀਆਂ ਤੇ ਇੱਕ ਪੈਂਤੀ ਚਾਲੀ ਹੁੰਦਾ ਪਿਆ।
ਹਾਂਜੀ ਹਾਂ,
ਠੀਕ ਹੈ ਜੀ। ਤੇ ਹੁਣ ਇੱਕ ਆ ਮੱਝ ਨੀਲੀ ਦੀ ਆ ਗਈ ਹੈ।
ਇਹ ਇਹ ਨੀਲੀ ਦੀ ਇਹ ਵੀ ਤੋਹਫਾ ਹੀ ਬੀਸ ਆ।
ਨੀਲੀ ਦੀ ਬਾਬਾ ਜੀ। ਫਿਰ ਬਾਬਾ ਜੀ ਨੀਲੀ ਦੀ ਪਿਓਰ ਆ, ਮੈਂ ਕਿਤੇ ਜ਼ਿਆਦਾ ਵੱਧ ਮਾਰ ਕੇ ਵਿਖਾ ਦੋ ਕਿਤੇ ਵੀ, ਕਿਉਂ ਇਹ ਪੈਰਾਂ ਦੇ ਨਿੱਕੇ ਨਿੱਕੇ ਜੇ ਅਗਲੇ ਦੋਵੇਂ ਖੁਰ ਵੀ ਆ,
ਠੀਕ ਹੈ।
ਉਹ ਲਓ ਵੀ ਖੋਰ ਦਿੱਤਾ ਆ ਵੀ ਖੋੜ
ਉਹ ਵੀ ਖੁਰ ਉਹ ਵੀ ਖੁਰ ਆ ਤੇ ਮੱਥਾ ਵੀ ਬੱਲਾ ਵਾ ਤੇ ਵਾ ਥਣ ਵੀ ਚਿੱਟੇ ਮੈਂ ਦੇ
ਬਾਕੀ ਆ ਚੁੱਕੇ, ਇੱਕ ਮਿੰਟ ਥਣ ਚੰਗੀ ਤਰ੍ਹਾਂ ਦਿਖਾ ਦੇ। ਮਿਲਕ
ਥਾਣ ਵੀ
ਥਣ ਵੀ।
ਵੇਨ ਵੀ ਚੰਗੀ ਮੋਟੀ ਲੱਗੀ ਆ।
ਹਾਂਜੀ, ਇਹ ਵੀ ਮੈਂ ਕਿਹਾ ਬਾਬਾ ਜੀ ਨੌ ਕਿਲੋ ਦੁੱਧ ਆ, ਅੱਠ ਕਰਕੇ ਦੇਣੀ ਆ।
ਅੱਛਾ, ਠੀਕ ਆ।
ਹਾਂਜੀ, ਤੇ ਨੌ ਮਹੀਨੇ ਚੈੱਕ ਪਾਸ ਵੀ ਮੈਂ
ਇਹ ਵੀ ਹਰ ਵੀ ਤਿੰਨਾਂ ਮਹੀਨੇ ਗੱਭਣ ਚੱਕ ਪਾ,
ਤਿੰਨਾਂ ਦੀ ਚੈੱਕ
ਬਾਬਾ ਜੀ।
ਇਹ ਵੀ ਸੀਲੀਆਂ
ਪਾਸ ਆ ਜਿਹੜੀ।
ਇਧਰ ਦੇਖੋ ਸੀਲੀਆ ਬੜੀਆ ਮੈਨੂੰ ਥੱਲੇ ਸਫਾਈ ਆ ਵੇਖੋ,
ਸੂਲੀਆਂ ਥੱਲੇ ਦੀ ਸਫਾਈ ਇੰਨੀ ਕੀ ਜ਼ਿਆਦੀ ਨਾ ਮੈਂ ਖੋਲੀ।
ਤੋਰੋ ਫਿਰ ਇਹਨਾਂ ਇੱਕ।
ਥੱਲੇ ਪਿੱਠ ਪੁੜਾ ਵੇਖੋ ਮੈਂ ਦਾ ਕਿੱਡਾ ਵਾ।
ਇਹ ਨਾ ਵੀ ਕੋਈ ਆਖੇ ਵੀ ਮੈਂ ਫੁਲਕਾਰੀ ਪਾਈ ਤੇ ਉੱਤੋਂ ਮੈਂ ਲੱਸੀ ਹੋਵੇ, ਮੈਂ ਵੇਖ ਲਓ।
ਨਿੱਕੀਆਂ ਮਈਆਂ ਬਾਬਾ ਜੀ ਫੁੱਲ ਰਾਜ ਦੇ ਫੁੱਲ ਕੱਦ ਵਜਣ ਵਾਲੀ ਆ।
ਹਰ ਬੀਜੀ ਤਾਂ ਗੱਲ ਕੀ ਜੇ, ਆਪਾਂ ਵੀਡੀਓ ਪੰਜ ਛੇ ਤੋਂ ਆਹ ਵੀਡੀਓ ਪੈਣ ਤੋਂ ਪਹਿਲਾਂ ਹੀ ਪਾਈਆਂ, ਹਾਰੀ ਸਾਰੀ ਮੈਂ ਤੇ ਫੁਲਕਾਰੀ ਨਹੀਂ ਪਾਈ ਅੱਜ ਤੱਕ।
ਹਾਂਜੀ ਹਾਂਜੀ ਹਾਂਜੀ,
ਇਹ ਨਹੀਂ ਵੀ ਲੋਕਾਂ ਲਈ ਪੰਜੀ ਹਜ਼ਾਰ ਦੀ ਗਾਂ ਹੋ ਗਈ ਤੇ ਫੁਲਕਾਰੀ ਪਾ ਦਿੰਦੇ, ਆਪਾਂ ਨੂੰ ਉਹੋ ਜਿਹਾ ਕੰਮ ਨਹੀਂ ਆ।
ਅੱਛਾ,
ਪਾਉਣੀ ਤਾਂ ਸੋਨੇ ਤੇ ਪਾਉਣੀ ਆ।
ਇਧਰ ਦੇਖੋ
ਠੀਕ ਆ,
ਮਈਆਂ ਮਈ ਆਖੂਗੀ ਨਾ ਫੁਲਕਾਰੀ ਪਾਉਂਗੇ।
ਹਾਂ ਐਵੇਂ ਥੋੜੀ ਵੀ
ਵੇਖੋ ਮਈ ਦਾ ਪਿੱਠ ਪੁੜਾ ਵੇਖੋ ਕਿੱਡੀ ਚੜੀ ਆ, ਕੱਦ ਵਜਨ ਵੇਖੋ ਮੈਂ ਇਹਨੂੰ ਕਿੱਡਾ, ਤੇ
ਹਾਰੀ ਸਾਰੀ ਮੈਂ ਨੂੰ ਫੁਲਕਾਰੀ ਪਾਉਣ ਨੂੰ ਜਲ ਬਣਦਾ।
ਠੀਕ।
ਭੋਲੀ ਜੀ ਐ ਸ਼ਾਂਤ ਜਿਹੀ ਸੁਭਾਅ ਦੀ ਆ, ਬੋਲੀ ਮਿੱਠੀ ਝੋਟੀ ਬਾਬਾ ਜੀ ਇਹਦੇ।
ਚਲੋ ਲੈ ਜਾ ਫਿਰ। ਇਹਨੇ ਸਾਜਰ ਨੇ ਕਿੰਨਾ ਕੁ ਚਵਾਇਆ ਜੀ
ਨਵੀਂ ਨਵੀਆਂ
ਬਾਬਾ ਜੀ
ਦੁੱਧ?
ਇਹ ਵੀ ਹਰ ਵੀ ਸੋਲਾਂ ਕਿਲੋ ਦੁੱਧ ਪਹਿਲਾ ਸੂਆ ਗਾ, ਦੂਜੇ ਸੂਣਾ ਵਰਗੀ।
ਸੋਲਾਂ ਕਿਲੋ ਦੁੱਧ ਚੋ ਗਿਆ ਚਵਾ ਦੇਣੀ ਆ।
ਐਰ ਕੀ ਅਠਾਰਾਂ ਕਿਲੋ ਦੀ ਉਹ ਟਾਈਮ ਮੈਂ ਤਾਂ ਅਠਾਰਾਂ ਕਿਲੋ ਦੁੱਧ ਦਊਗੀ ਝੋਟੀ। ਤੇ ਝੋਟੀ ਦੱਸਦੀ ਝੋਟੀ ਝੋਟੀ ਜਿਹੜੀ ਕਰਤੂਤਾ ਕਰਤਾ ਕਰਤੀ
ਬਾਕੀ ਚਲੋ ਚੰਗੇ ਰਿਕਾਰਡ ਵਾਲੀਆਂ ਤੋਕੜਾਂ ਗੱਭਣਾ ਵਾ, ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਵਾ ਕਿੰਨੇ ਦੁੱਧ ਵਾਲੀਆਂ ਵਾ।
ਵੇਖੋ ਹਰਪੀ ਜੀ, ਬਾਕੀ ਹਰ ਕੋਈ ਸਿਆਣਾ ਵਾ। ਚੱਡੇ ਦੀ ਵੇਖ ਲਓ, ਸਫਾਈ ਵੇਖ ਲਓ, ਕਿਤੇ ਕੋਈ ਭੂਰ ਛੱਟਾ ਕੋਈ ਵਾਧ ਘਾਟ ਹੋਵੇ।
ਬਾਬਾ ਜੀ। ਬਾਤ ਕਾਰਡ ਹੋਵੇ ਆਪਾਂ ਉਹਦੇ ਜ਼ਿੰਮੇਵਾਰ ਆ ਬਾਬਾ ਜੀ, ਦੁੱਧ ਕੋਈ ਆਪਣਾ ਚੋਕੇ ਲੈ ਜੇ ਤੀ
ਆਪਾਂ ਜ਼ਿੰਮੇਵਾਰ ਹਰਪੀ ਜੀ, ਆਪਣੀ ਗਰੰਟੀ ਜੇ ਗੱਭਣ ਦੀ ਤੇ ਥਣਾ ਦੀ,
ਠੀਕ ਠੀਕ ਹੈ।
ਥਾਣਾ ਦੀ।
ਦੁੱਧ ਦੀ ਕੋਈ ਗਰੰਟੀ ਨਹੀਂ, ਕੋਈ ਚੋਗੇ ਲੈ ਜੇ।
ਅੱਛਾ,
ਹਾਂਜੀ,
ਤੇ ਗੱਭਣ ਦੀ ਗਰੰਟੀ ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਕੋਈ ਭੈਣ ਭਰਾ ਚੈੱਕ ਕਰਾ ਲੇ,
ਚੈੱਕ ਕਰਾਵੇ ਆਪਣੇ ਘਰੇ ਆ ਕੇ ਬਾਬਾ ਜੀ।
ਠੀਕ ਆ, ਉਹ ਤੋਂ
ਹਾਂ,
ਹਨਾ।
ਬਾਅਦ ਨਹੀਂ।
ਉਸ ਤੋਂ ਬਾਅਦ ਦੱਸਾਂ ਗੱਲ ਕੀ ਜੇ, ਇਹ ਵਾਂ ਪਰੇ ਖੱਲੜ ਜਾ ਕੇ ਕਿਸੇ ਦੇ ਘਰ ਜਾ ਕੇ ਅਭੀ ਨੂੰ ਵੀ ਕੋਈ ਹੋ ਸਕਦੀ ਬਾਅਦ ਦੇ
ਹਾਂਜੀ।
ਸੌ ਕੋ ਹੁੰਦਾ ਵਾ।
ਫਰਕ।
ਤੇ ਬਾਕੀ ਜਿਹੜੀ ਆਪਾਂ ਗੱਭਣ ਦਵਾਂ, ਗੱਭਣ ਨਹੀਂ ਆਪਾਂ ਇਦਾਂ
ਤੇ ਮੁੱਲ ਇਹਦਾ
ਇਹ ਹਰਪੀ ਦੇ ਦਈਏ,
ਇਹ ਦੇ ਦਈਏ ਬਾਬਾ ਜੀ, ਬਾਹਰ ਦੀ ਦੇ ਦਈਏ, ਮੈਂ ਦੇ ਦੇ
ਸੱਠ ਦੀ ਦੇ ਦਈਏ।
ਅਭੀ ਦੋ ਛੱਡ ਦਈਏ,
ਅੱਛਾ,
ਅਠਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ ਬਾਬਾ ਜੀ, ਪਰ ਅਠਵੰਜਾ ਹਜ਼ਾਰ ਦੀ ਤੇ ਦੋ ਨੰਬਰ 'ਚ ਹੀ ਆ ਮੈਂ, ਜਿੱਡੀ ਮੈਂ ਬਾਬਾ ਜੀ ਕੱਦ ਵਜਣ ਵਾਲੀ ਆ, ਸਤਵੰਜਾ ਹਜ਼ਾਰ ਦੇਣੀ ਆ।
ਇੱਕ ਹਜ਼ਾਰ ਹੋਰ ਛੱਡਣਾ, ਸਤਵੰਜਾ ਹਜ਼ਾਰ।
ਠੀਕ ਹੈ,
ਇਹ ਬਾਹਰੋਂ ਮੁੱਲ ਕਿਤੇ ਕੋਈ ਲੱਭ ਕੇ ਵਿਖਾ ਦੇ ਆਹ ਮੁੱਲ।
ਹਾਂਜੀ, ਬਾਕੀ ਮੈਂ ਦਾ ਕੱਦ ਵਜਨ ਵਿਖਾ ਦਿਓ, ਪਿੱਠ ਪੁੜਾ ਵਿਖਾਓ, ਵੇਖੋ ਮੈਂ
ਠੀਕ ਹੈ ਜੀ,
ਲੋਕ ਤਾਂ ਹਰਪੀ ਨੂੰ ਲੱਖ ਵੀ ਮੰਗਣ ਡਿਆ ਪਏ ਮਈਆਂ ਤੋਕੜਾਂ ਗੱਭਣਾ ਦਾ ਪਿੱਛਾ
ਦਾ ਵੇਖੋ ਕਿੱਡੀ ਆ। ਹਾਂਜੀ,
ਠੀਕ ਹੈ।
ਵਿਖਾ ਦੋ ਇੱਕ ਨਾ ਕਿੱਥੇ ਕਿੱਥੇ ਮੈਂ ਦਾ ਖੁੱਡਾ ਲੱਗਾ।
ਕਿੱਡੀ ਚੌੜੀ ਆ ਬਾਈ ਮੈਂ ਫਿਰ ਪਿਓਰ ਨੀਲੀ ਦਾ ਵੀ ਕੋਈ ਜ਼ਿਆਦਾ ਮਾਰਕਿੰਗ ਨਹੀਂ ਆ, ਡੱਬੀ ਖੜੱਬੀ ਨਹੀਂ ਆ।
ਤੇ ਬੇਨਤੀ ਇਹੋ ਹੀ ਆ, ਕੋਈ ਜ਼ਿਆਦਾ ਗਿਲਾ ਨਹੀਂ ਹੈਗਾ, ਜੋ ਛੋਟਾ ਛਾਟਾਂ ਵਾਲੇ ਕੰਮ ਹੋਣੇ ਜੀ।
ਮਤਲਬ ਅੱਜ ਪੱਕੇ ਮੁੱਲ ਆ ਕੇ?
ਨਹੀਂ ਨਹੀਂ, ਪੱਕੇ ਨਹੀਂ, ਕੋਈ ਵੀਰ ਭਰਾ ਫੋਨ ਤੇ ਲਾਵੇ, ਮੋੜਨਾ ਥੋੜਾ ਵਾ, ਮੋੜਨਾ ਨਹੀਂ ਕਿ ਵੀਰ ਭਰਾ ਨੇ ਬਾਬਾ ਜੀ।
ਠੀਕ ਆ। ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਹਰਪੀ ਤਿੰਨਾਂ ਮਹੀਨਿਆਂ ਦੇ
ਤਿੰਨਾਂ ਮਹੀਨਿਆਂ ਦੀ ਮੈਂ
ਤੋਰੋ ਫਿਰ ਇਹਨਾਂ ਵੀ।
ਦੁੱਧ ਇਹਦੇ ਕੋਲ ਵੀ ਅੱਠ ਕਿਲੋ ਹੀ ਹੋਊਗਾ,
ਅੱਠ ਕਿਲੋ ਦੁੱਧ ਬਾਬਾ ਜੀ, ਇਹ ਵੀ ਮੈਂ ਕੋ ਅੱਠ
ਹੈਗਾ ਪੱਕਾ ਦੁੱਧ?
ਮੈਂ ਤਾਂ ਚਵਾ ਕੇ ਦਾਂ।
ਚੱਡਾ ਹੀ ਦੱਸ ਦਿੰਦਾ ਬਾਬਾ ਜੀ ਡੰਗਰਾਂ ਦਾ ਤੇ ਵੇਖੋ
ਤੋਰ ਦੋ ਫਿਰ ਇਹਨਾਂ।
ਤੇ ਇਹ ਜਿਹੜੇ ਤਿੰਨਾਂ ਤਿੰਨਾਂ ਮਹੀਨੇ ਗੱਭਣਾ ਸਾਰਾ ਸਿਆਲ ਦੁੱਧ ਦੇਣਾ ਇਹਨਾਂ।
ਪੰਜ ਪੰਜ ਮਹੀਨੇ ਬਾਬਾ ਜੀ ਮਈਆਂ ਜਾ ਕੇ ਦੁੱਧ ਦਊਗੀ ਆ।
ਤੇ ਇਹ ਗਾੜੀ ਫੇਰ ਜਦੋਂ ਗਰਮੀਆਂ 'ਚ ਸੂਣੀਆਂ ਵਾ, ਬੜੇ ਸਮੇਂ ਤੇ ਜਾ ਕੇ ਸੂਣੀਆਂ।
ਫੇਰ ਬਾਬਾ ਜੀ ਫੁੱਲ ਤੇਜ਼ੀਆਂ ਹੀ ਸੋਹਣੀਆਂ ਤੇ ਹੁਣ ਹੀ ਮੈਂ ਦੁੱਧ ਪੰਜਾਹ ਰੁਪਏ ਲੀਟਰ ਆ ਇਹਨਾਂ ਦਾ, ਸੱਤ ਸੱਤ ਫੈਂਟ ਦਾ ਦੁੱਧ ਆ, ਸੰਘਣਾ ਦੁੱਧ ਆ ਮਈਆਂ ਦਾ ਬਾਬਾ ਜੀ।
ਸੱਤ ਬੈਠ ਦਾ ਹੁੰਦਾ ਸਾਡੇ।
ਪੰਜਾਹ ਪਚਵੰਜਾ ਪੰਜਾਹ ਪਚਵੰਜਾ ਰੁਪਏ ਆਪਣਾ ਦੁੱਧ ਲੱਗਦਾ ਰਲਿਆ ਮਿਲਿਆ ਜੀ। ਤੇ ਜਿੰਨਾ ਕਿ ਇਹਨਾਂ ਨੇ ਕਰਮਾਂ ਵਾਲਿਆਂ ਨੇ ਖਾਣਾ ਨਾ ਬਾਬਾ ਜੀ, ਉਹ ਤੋਂ ਦੂਣਾ ਦੇਣਾ ਵਾ ਇਹਨਾਂ ਨੇ, ਆਪਣੀ ਸਾਂਭ ਛੱਡ
ਠੀਕ ਆ। ਹਾਂਜੀ।
ਇਹ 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 ਹਰਪੀ
ਕੇ ਦਊਗੀ ਜੀ।
ਬਾਕੀ ਦੁੱਧ ਇਹਨੇ ਵੀ ਸੱਜਣ ਨੇ ਚੰਗਾ ਕੱਢਿਆ ਹੋਣਾ ਵਾ।
ਚੰਗੇ ਚੰਗੇ ਰਿਕਾਰਡ ਵਾਲੀ ਹਰਪੀ ਜੀ
ਇਹ ਸੱਜਣ ਮੈਂ
ਮਿਲਕ ਵੇਨ
ਵੇਖੋ,
ਪੰਦਰਾਂ ਸੋਲਾਂ ਕਿਲੋ ਵਾਲੀ ਵੀ ਰਿਕਾਰਡ ਵਾਲੀ ਮੈਂ ਕੀ ਡੇਰੀ 'ਚ ਮੈਂ ਆਈ ਬਾਬਾ ਜੀ।
ਮਿਲਕ ਵੇਨ ਇਹਦੇ ਵੀ ਕਾਫੀ ਚੰਗੀ ਲੱਗੀ ਹੈ।
ਬਾਕੀ ਬਾਬਾ ਜੀ ਮੈਂ ਇਹ ਕਰਤੂਤਾ ਹੀ ਦੱਸਦੀ ਆ, ਵੇਖੋ ਮੈਂ ਨੂੰ ਚੱਡਾ ਵੇਖੋ ਲੱਗਾ।
ਤੇ ਇਹਦਾ ਫਿਰ ਮੁੱਲ,
ਹਾਂਜੀ
ਹਰਪੀ ਜੀ ਡੇਅਰੀ ਜੋ ਵੀ ਆਈ ਆ ਤੇ ਤੁਸੀਂ
ਇਹਦਾ ਮੁੱਲ?
ਹਾਂਜੀ,
ਸਿਆਣੇ, ਤੁਸੀਂ ਵੀ ਡੇਅਰੀ ਕੀਤੀ ਆ ਤੇ ਸਾਡਾ ਵੀ ਡੇਅਰੀਆਂ 'ਚ ਹੀ ਵਾਹ ਵਾ।
ਹਾਂਜੀ।
ਕੋਈ ਬਾਰਾਂ ਤੇਰਾਂ ਕਿਲੋ ਦੁੱਧ ਘੱਟ ਵਾਲੀ ਮੈਂ ਨਹੀਂ ਕੋਈ ਡੇਅਰੀ ਵਾਲਾ।
ਕੋਈ ਰੱਖਦਾ ਬਾਬਾ ਜੀ ਕੋਈ ਪਚਵੰਜਾ ਦੀ ਮੁੱਲ ਨਹੀਂ ਕਰਨਾ, ਦੇਣ ਲੈਣ ਵਾਲੀ ਗੱਲ ਦੇ ਦਾਂਗੇ
ਤੇ ਯੈਸ ਨੋ ਕਿੰਨੇ ਦੀ ਆ? ਪਚਵੰਜਾ ਦੀ, ਤਰਵੰਜਾ ਦੀ।
ਬਵੰਜਾ ਦੀ
ਅੱਛਾ,
ਬਵੰਜਾ ਹਜ਼ਾਰ ਦੀ ਦੇ ਦਾਂਗੇ, ਪਰ ਬਵੰਜਾ ਹਜ਼ਾਰ ਦੀ ਮੈਂ ਆਉਂਦੀ ਨਹੀਂ ਤੋਕੜ ਕੱਪੜ ਸੋਲਾਂ ਕਿਲੋ ਵਾਲੀ ਕੋਈ ਦੇਵੇ ਸਹੀ।
ਠੀਕ ਹੈ ਜੀ।
ਇੱਧਰ ਥੱਲੇ ਉਹ ਵੇਖੋ ਮਈਆਂ ਦਾ ਸਫਾਈਆ
ਵੇਖੋ,
ਤੇ ਹੁਣ ਆ
ਡਰੀ ਨਹੀਂ।
ਡਰੀਆਂ ਥੋੜੀਆਂ ਜਿਹੀ ਬਾਬਾ ਜੀ ਕੈਮਰੇ ਤੋਂ ਮਈਆਂ।
ਆ ਕਿੰਨੇ ਚਿਰ ਦੀ ਚੱਕ ਪਾਸਿਆ?
ਇਹ ਹਰਪੀ ਪੰਜਾਂ ਮਹੀਨੇ
ਇਹ ਝੋਟੀ ਬਾਬਾ ਜੀ ਸਾਢੇ ਪੰਜਾਂ ਮਹੀਨੇ ਦੀ।
ਥਣ ਇਹਦੇ ਕੋ ਵੀ ਚੰਗਾ ਲੱਗਾ ਵਾ, ਥੋੜਾ
ਪੰਜਾਂ ਦੇ ਉੱਤੇ ਹੀ ਆ।
ਹਾਂਜੀ, ਥੋੜਾ ਡਰਦੀ ਆ ਬਿਲਕੁਲ, ਇਹਨ ਵੇਖੋ ਝੋਟੀ ਲੱਗੀ ਬਾਬਾ ਜੀ ਤੇ ਹੱਥ ਜੇ ਬਿਨਾਂ ਟੀਕੇ ਤੋਂ।
ਡਰਦੀ ਡਰਦੀ ਹੈ। ਹਾਂ, ਦੇਖ ਸਨ।
ਹਰਪੀ ਜੀ ਐਰ ਕੀ ਮਾਲ ਥੱਲੇ ਦੁੱਧ ਹੀ ਬੜਾ,
ਅੱਛਾ,
ਹਾਂਜੀ,
ਨਹੀਂ ਆਮ ਤੋਕਣਾ ਗੱਭਣਾ ਥੱਲੇ ਪੰਜ ਛੇ ਕਿਲੋ ਦੁੱਧ ਹੁੰਦਾ, ਐਰ ਕੀ ਮਈਆਂ ਥੱਲੇ ਦੁੱਧ ਬੜਾ।
ਠੀਕ ਆ,
ਆ ਵੀ ਬਾਬਾ ਜੀ ਝੋਟੀ ਕੋ ਸੱਤ ਅੱਠ ਕਿਲੋ ਦੁੱਧ ਆ, ਥੋੜਾ ਜਿਹਾ ਡਰਦੀ ਕੈਮਰੇ ਤੋਂ ਕੱਟੀ ਕੱਟੀ ਬੜੀ ਰਿਕਾਰਡ ਰਿਕੂਡ ਵਾਲੀ ਆ ਵੀ।
ਅਭੀ ਸੱਤ ਕਿਲੋ ਮੰਨ ਕੇ ਲੈ ਜੇ ਕੋਈ, ਤੇ ਪੰਜਾਂ ਮਹੀਨਿਆਂ ਦੇ ਗੱਭਣ ਚੈੱਕ ਬਾਅਦ ਕੋਈ ਚੈੱਕ ਕਰਾ ਕੇ ਲੈ ਜੇ ਭਾਵੇਂ ਸਾਡੇ ਘਰੋਂ।
ਹਾਂਜੀ
ਠੀਕ ਹੈ ਜੀ।
ਹਾਂਜੀ, ਬਾਕੀ ਰਾਜੀ ਰੂਜੀ ਪੂਰੀ, ਕੋਈ ਲਿੱਸੀ ਨਹੀਂ ਹੈ ਇਹ ਵੀ, ਥੋੜਾ ਡਰਦੀ, ਤੁਹਾਨੂੰ ਪਤਾ ਕੈਮਰੇ ਕੇਵਲ ਕੱਢੇ ਘੱਟ ਹੁੰਦੇ ਆ।
ਇਹ ਪੰਜਾਂ ਮਹੀਨਿਆਂ ਦੀ ਚੱਕ ਪਾਸ ਹੈ ਜਿਹੜੀ ਇਹ।
ਹਾਂਜੀ, ਹੜਾ
ਥੋੜਾ ਡਰਦੀ ਡਰਦੀ ਜੀ ਆ।
ਡਰਦੀ ਥੋੜਾ ਬਾਬਾ ਜੀ।
ਤੇ ਇਹਦਾ ਮੁੱਲ ਫਿਰ ਇਹ ਕਿੰਨੇ ਦੀ ਦਈਏ ਆਪਾਂ ਫਿਰ?
ਹਾਂਜੀ, ਪਚਵੰਜਾ ਤੇ ਬਰਾਬਰ ਹੀ ਕਰਦੀ ਦੋਵੇਂ,
ਪਚਵੰਜਾ ਦੀ ਕਰ ਦਈਏ, ਬਵੰਜਾ ਬਵੰਜਾ ਹੀ।
ਬਵੰਜਾ ਬਵੰਜਾ ਹੀ ਚੱਲਣ ਦੋ, ਹਜ਼ਾਰ ਛੱਡ ਦਾਂਗੇ।
ਅੱਛਾ, ਇਕਵੰਜਾ ਦੀ।
ਇਕਵੰਜਾ ਦੀ ਮੈਂ ਦੇਣਾ, ਪਰ ਇਕਵੰਜਾ ਦੀ ਸਾਢੇ ਪੰਜਾਹ ਮਹੀਨਿਆਂ ਦੀ
ਪੂਰੇ ਪੰਜਾਹ ਦੀ।
ਅੱਛਾ, ਪੂਰੇ ਪੰਜਾਹ ਦੀ।
ਸੱਤ ਕਿਲੋ ਦੁੱਧ ਆ ਝੋਟੀ ਕੋ ਬਾਬਾ ਜੀ। ਤੇ ਝੋਟੀ ਚੌੜੀ ਚੂੜੀ ਵੇਖੋ ਮਗਰੋਂ ਕਿੱਡੀ ਆ, ਅੱਗੇ ਥਣ ਵੇਖੋ ਕਿੱਡਾ ਸਪੈਸ਼ਲ ਲੱਗਾ ਵਾ ਝੋਟੀ ਨੂੰ।
ਬਸ ਛੋਟਾ ਛੱਟ ਵਾਲੀ ਕੰਮ ਜੋ।
ਤੇ ਹੁਣ ਇੱਕ ਨੀਲੀ ਦੀ ਮੱਝ ਆ ਗਈ ਇਸ ਤੋਂ ਬਾਅਦ,
ਮਿਲ ਇਹ ਬਾਬਾ ਜੀ ਦਰਿਆ ਮੈਂ ਵਾ ਸੱਤਾਂ ਮਹੀਨਿਆਂ ਦੀ ਆ ਬਾਬਾ ਜੀ।
ਇਹ ਹੱਬੀ ਸੱਤਾਂ ਮਹੀਨੇ ਦੀ ਜੇ।
ਸੱਤਾਂ ਮਹੀਨਿਆਂ ਦੀ ਚੱਕ ਪਾਸ।
ਹੁਣ ਵੀ ਮੈਂ ਕੋ ਪੰਜ ਕਿਲੋ ਦੁੱਧ ਆ ਬਾਬਾ ਜੀ ਇਹਦੇ ਕੋ।
ਥੱਲੇ ਸਫਾਈ ਖਾਓ ਵੇਖਣਾ
ਠੀਕ ਆ।
ਹਾਂਜੀ, ਸੱਤਾਂ ਦੀ ਤਾਜੀ ਮੈਂ ਸਤਾਰਾਂ ਕਿਲੋ ਦੁੱਧ ਦਿੱਤਾ ਵਾ।
ਸੱਤਾਂ ਦੀ ਏ। ਕੋਈ ਨਿਸ਼ਾਨੀ ਵੇਲੋ ਨਹੀਂ ਰਹੀ ਕਰਮਾਲੀ ਦੀ।
ਬਾਕੀ ਇਹ ਆ ਵੀ
ਵੇਖੋ ਪੂਰੀਆਂ ਨਿਸ਼ਾਨੀਆਂ ਬਾਬਾ ਜੀ ਮੈਂ ਇਹਦੇ।
ਇਹ ਆ ਵੀ ਹੁਣ ਜਿੰਨੇ ਚਿਰ ਨੂੰ ਇਹਨੇ ਸੂਣਾ ਵਾ, ਕੋਈ ਵੀਰ ਰਾਜੀ ਕਰ ਲਈ ਇੱਕ ਵਾਰੀ ਇਹਨੂੰ, ਸਰੀਰ ਇਹਨੇ ਭਰ ਜਾਣਾ ਪੂਰਾ, ਉਤਨਾ ਢਾਂਚਾ ਚੰਗਾ ਆ ਤੇ ਸਾਂਭੀ ਘੱਟ ਆ।
ਤੇ ਡਬਲ ਹੋ ਜੀ ਬਾਬਾ ਜੀ, ਡਬਲ। ਹਾਂਜੀ, ਥੋੜੀ ਸਾਂਭੀ ਕਿਸੇ ਨੇ ਘੱਟ ਆ। ਹਾਂਜੀ, ਸੂਲ ਤੇ ਵੀ ਨਿਸ਼ਾਨੀ ਜੇ ਮੈਂ ਤੇ ਕਿਵੇਂ ਖੋਰ ਅੱਖਾਂ ਐ ਪੂਰੀ ਨੀਲੀ ਰਾਵੀ ਪਿਓਰ ਜੇ।
ਠੀਕ ਜੇ,
ਮਗਰੋਂ ਚੌੜੀ ਚੂੜੀ ਬੜੀ ਆ, ਬਾਕੀ ਥੋੜੀ ਕਿਨੇ ਸਾਂਭੀ ਘੱਟ ਜੇ ਮੈਂ ਸਾਂਭੀ ਜਾਵੇ ਬਾਬਾ ਜੀ, ਮੈਂ ਦੂਣ ਪਾ ਜੂਗੀ ਕਰਮਾਂ ਵਾਲੀ।
ਠੀਕ ਹੈ ਜੀ।
ਥੱਲੇ ਦੀ ਸਫਾਈ ਸਫੂਈ ਚੰਗੀ ਆ ਵਾ।
ਤੇ ਇਹਦਾ ਫਿਰ ਮੁੱਲ ਇਹ ਕਿੰਨੇ ਦੀ ਯੈਸ ਨੋ ਕਰੀਏ?
ਹਾਂਜੀ, ਇਹ ਦੇ ਦਈਏ ਜਸ ਨੂੰ ਬਵੰਜਾ ਹਜ਼ਾਰ ਦੀ।
ਬਵੰਜਾ ਦੀ ਨਾ ਦਈਏ, ਪੰਜਾਹ ਦੀ ਦੇ ਦਈਏ।
ਹਾਂਜੀ,
ਦੋ ਛੱਡ ਦਈਏ,
ਅੱਛਾ
ਅੜਤਾਲੀ ਹਜ਼ਾਰ ਦੀ ਦੇ ਦਾਂਗੇ ਬਾਬਾ ਜੀ, ਅੜਤਾਲੀ ਹਜ਼ਾਰ ਦੀ ਤੋਕੜ ਕੇ ਮੈਨੂੰ ਸੱਤਾਂ ਮਹੀਨਿਆਂ ਦੀ ਮੈਂ
ਅੱਛਾ, ਹੜਤਾ ਸੰਤ।
ਇੱਕ ਹਜ਼ਾਰ ਹੋਰ,
ਸੰਤਾਲੀ ਦੀ, ਸੰਤਾਲੀ ਹਜ਼ਾਰ ਦੀ
ਅੱਛਾ,
ਸੰਤਾਲੀ ਹਜ਼ਾਰ ਦੀ
ਦੋ ਨੰਬਰ 'ਚ ਜੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਝੋਟੀ ਨੀਲੀ ਦੀ ਕਾਫੀ ਖੂਬਸੂਰਤ
ਤੋਹਫਾ ਹੀ।
ਇਹ ਤੋਹਫਾ ਹੀ ਤੋਹਫਾ ਹੀ ਬਾਬਾ ਜੀ।
ਹੈ, ਇਹ ਵੀ ਚੈੱਕ ਪਾਸ ਚ
ਨਹੀਂ ਇਹ ਬਾਬਾ ਜੀ,
ਨਹੀਂ ਨਹੀਂ, ਇਹ ਤੇ ਬਹੁਤ ਸੱਜਰ ਆ।
ਇਹ।
ਇਹ ਸੱਜਰ ਸੂਈ ਆ ਝੋਟੀ ਦੇ ਮਗਰੋਂ ਸੂਲ ਵੀ ਸੁੱਜੀ ਜੇ, ਤੇ ਝੋਟੀ ਦਾ ਬੱਚਾ ਗਿਆ ਵਾ ਮਾਰ, ਤੇ ਝੋਟੀ ਪਹਾੜੇ ਤੇ ਮਿਲਦੀ ਆ, ਖੁਸ਼ ਹੋ ਕੇ ਮਿਲਦੀ ਆ।
ਅੱਛਾ ਅੱਛਾ, ਬੱਚਾ ਮਰ ਗਿਆ। ਠੀਕ ਆ,
ਹਾਂਜੀ, ਤੇ ਪਿਓਰ ਨੀਲੀ ਰਾਵੀ ਜੇ, ਉਹਨੇ ਦੇ ਅੰਸਰ ਕੱਟੇ ਇਹਨਾਂ ਦੇ ਜਿੰਨੇ ਦੀ ਅਜੇ ਬਾਈ ਝੋਟੀ ਦੇ ਦੇਣੀ ਆ।
ਤੋਰੋ ਫਿਰ ਇਹਨੂੰ ਵੀ।
ਚਲ ਤਿੰਨ ਚਾਰ ਚਾਰ ਕਿਲੋ ਬੌਲਾ ਹੀ ਆ, ਕੋਈ ਸਾਡੇ ਘਰੇ ਬਣਾ ਕੇ ਲੈ ਜੇ।
ਅੱਛਾ, ਕਿੰਨੇ ਦਿਨਾਂ ਦੀ ਸੂਈ ਹੈ?
ਆਹ ਵੇਖ ਲਓ ਹਰਬੀ ਜੀ, ਕੱਟੀ ਮਗਰ ਹੀ, ਮਗਲੇ ਘਰ ਦੀ ਵੀਡੀਓ ਜੇ।
ਠੀਕ ਹੈ ਜੀ।
ਇੱਕ ਮਿੰਟ, ਆਹ ਵੇਖੋ ਜਵਾਕ, ਨੀਲੀ ਦੀ ਕੱਟੀ ਸੀ ਇਹਦੇ ਪਿੱਛੇ।
ਹਾਂ ਵੇਖੋ।
ਆਹ ਕੱਟੀ ਬੈਠੀ ਜੀ।
ਹਾਂਜੀ,
ਠੀਕ ਹੈ ਜੀ,
ਚਾਰ ਤਿੰਨ ਚਾਰ ਕਿਲੋ ਲੈ ਬੌਲਾ ਵਾ, ਕੋਈ ਆਪਣੇ ਘਰੋਂ ਬਣਾ ਕੇ ਲੈ ਜਾਏ ਬਾਬਾ ਜੀ।
ਠੀਕ ਆ,
ਝੋਟੀ ਦੀ ਸੇਵਾ ਕਰਦੇ, ਝੋਟੀ ਦੁੱਧ ਚਵਾ ਜੂਗੀ ਅੱਠ ਨੌ ਕਿਲੋ ਹੀ। ਝੋਟੀ ਦੇ ਥੱਲੇ ਸਫਾਈਆ ਸਫਾਈਆ ਵੇਖੋ ਕਿੰਨੀਆਂ, ਥਾਂ ਤੁਹਾਨੂੰ ਬੜਾ ਸਪੈਸ਼ਲ ਲੱਗਾ ਕੱਟੀ ਨੂੰ।
ਹਰ ਵੀ ਜੇ ਬਾਹਲਾ ਬਣੂਗਾ ਤੇ ਕੋਈ ਲੈ ਜੇ।
ਹਾਂਜੀ, ਤੇ ਪਿਓਰ ਨੀਲੀ ਜੀ ਬਾਬਾ ਜੀ ਇਹ ਵੀ।
ਠੀਕ ਹੈ ਜੀ।
ਇਹ ਬਾਬਾ ਅੰਸਰ ਕੱਟੀ ਸਾਹਮਣੇ ਚੰਗੀ ਆ, ਬੱਚੇ ਬੁੱਚੇ ਚੰਗੇ ਪਾਉਂਦੀ ਆ। ਪਹਿਲਾ ਹੀ ਸੂਆ ਸੂਈ ਤੇ ਨੀਲੀ ਦਾ ਬੱਚਾ ਦਿੱਤਾ ਐਰ ਕੀ ਇਹਨੇ ਕਰਮਾਂ ਵਾਲੀ ਨੇ।
ਮੱਝ ਬਣ
ਚਲੋ ਅੱਜ ਲੈ ਆਓ ਜੀ।
ਵੀ ਚਾਰ ਕਿਲੋ ਬਾਹਲਾ ਆਊ, ਕੋਈ ਦੁੱਧ ਮੰਨ ਲੇ, ਕੋਈ ਬਾਹਲਾ ਮੰਨ ਲੇ, ਜੋ ਮਰਜ਼ੀ ਮੰਨ ਲੇ।
ਸੂਈ ਕਿੰਨੇ ਚਿਰ ਦੀ ਆ?
ਚੌਂ ਤੋਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਮੈਂ ਸੂਈ ਜੇ।
ਠੀਕ ਹੈ ਜੀ।
ਬਾਬਾ ਜੀ ਮੈਲਾ ਮਾਰੂ ਬਗਾਨੇ ਘਰੇ ਜਾਏ ਝੋਟੀ, ਜਿਹੜੀ ਪਿੱਛੇ ਦੱਸ ਦਿੰਦਾ ਮੈਂ ਤਾਜੀ ਸੂਈ ਆ ਗਈ। ਇੱਧਰ ਦੇਖੋ ਥੱਲੇ ਖੁੱਡੇ ਖੱਡੇ ਚੁੱਕਣੇ, ਝੋਟੀ ਸੂਝ ਆਈ ਆ, ਝੋਟੀ ਥੱਲੇ ਸਫਾਈਆ ਬੜੀਆ ਵੇਖੋ।
ਤੇ ਇਹਦਾ ਫਿਰ ਮੁੱਲ?
ਚਾਲੀ ਹਜ਼ਾਰ ਰੁਪਇਆ ਸਿਰਫ।
ਚਾਲੀ ਹਜ਼ਾਰ,
ਹਾਂਜੀ, ਨੀਲੀ ਰਾਵੀ ਦੀ
ਆ ਵੀ ਜੇ ਕੱਟੀ ਕੁੱਟੀ ਹੁੰਦੀ ਫਿਰ ਤਾਂ ਵੱਧ ਹੀ।
ਅਠੱਤੀ ਅਠੱਤੀ ਹਜ਼ਾਰ।
ਫਿਰ ਤੇ ਪੰਜਾਹ ਦੀ ਛੱਤੀ ਹਜ਼ਾਰ।
ਛੱਤੀ ਹਜ਼ਾਰ।
ਅੱਛਾ, ਛੱਤੀ ਹਜ਼ਾਰ।
ਕੋਈ ਫੋਨ ਲਾਵੇ ਪਤਾ ਨਹੀਂ ਦੇ ਹੀ ਕਿੱਥੇ ਦੇਣੀ, ਬਾਕੀ ਮੋੜਨਾ ਨਹੀਂ ਕੋਈ ਵੀਰ ਭਰਾ, ਖੁੱਲੇ ਹੀ ਮਾਨਤਾਨ ਕਰਨੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਆ ਸੂਈ ਸਵਾਈ ਜੀ।
ਆ ਆ ਸੂਈ ਜੇ ਵੇਲੋ ਨਾੜੂ ਨਾਲ ਜੇ ਮੱਛੀ,
ਅੱਛਾ,
ਤਾਜੀ ਸੂਈ ਜੇ ਬਾਬਾ ਜੀ, ਹਲੇ ਭਲਾ ਭੁਲਾ
ਪੰਜਾਂ ਤੋਂ ਚੌਂ ਦਿਨਾਂ ਦੀ ਸੂਈ ਏ। ਇਹ ਭਾਲ ਵੀ ਹੈਗੀ ਮਾੜੀ ਮਾੜੀ।
ਤੋਰੋ ਫਿਰ ਇਹਨੂੰ।
ਹਲੇ ਬਾਬਾ ਜੀ ਮੱਛੀ ਨੇ ਮਾੜੀਆਂ ਮਾੜੀਆਂ ਭਲਾ ਪਾਈਆ ਵਾ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰ ਵੀ ਕੋਈ ਬਾਹਲਾ ਲਾ ਲੇ, ਕੋਈ ਦੁੱਧ ਮਾਰ ਲੇ, ਨੌਂ ਕਿਲੋ ਹੋਊਗਾ।
ਠੀਕ ਹੈ ਜੀ।
ਨੌ ਕਿਲੋ ਜੀ। ਹਾਂਜੀ, ਤੇ ਮਾੜੀਆਂ ਮਾੜੀਆਂ ਫੋਡਾਂ ਹੈਗੀਆਂ ਜੀ।
ਠੀਕ ਹੈ ਜੀ।
ਹਾਂਜੀ, ਸਿੰਘ
ਸਿੰਘ ਮਾੜੇ ਮਾੜੇ ਜ਼ਰੂਰ ਹੈਗੇ, ਗੂਠੇ ਗੂਠੇ ਜਿਹੇ ਨਹੀਂ ਆ। ਉਂਗਲ ਵੀ ਬੜੀ ਜ਼ਿਆਦੀ ਵੱਡੀ ਆ, ਉਂਗਲ ਨੂੰ ਛੋਟੇ ਗੂਠੇ ਜਿਹੇ ਨਹੀਂ ਆ।
ਮਾੜੇ ਮਾੜੇ ਬਾਬਾ ਜੀ ਭਲਾ ਹੈਗਾ ਵਾ। ਤੇ ਇਧਰ ਦੇਖ ਕੇ ਕੋਈ ਵੀਰ ਭਰਾ ਇਹ ਨਾ ਕਹੇ ਬਹੁਤ ਠੰਡੀ ਠੁੰਡੀ ਆ ਆ ਬਸ ਐਣੇ ਐਣੇ ਆ।
ਠੀਕ ਹੈ ਜੀ।
ਇਧਰ ਦੇਖੋ।
ਨਿੱਕੇ ਨਿੱਕੇ ਹੀ ਆ ਸਿੰਘ ਜਿਹੜੇ
ਹਾਂਜੀ, ਬਿਲਕੁਲ ਨਿੱਕੇ ਨਿੱਕੇ ਆ ਬਾਬਾ ਜੀ।
ਲੈ ਜਾ।
ਤੇ ਐਨ ਸ਼ਹਿਰ ਜੀ ਚ ਆ ਜਾਂਦੀ, ਕ੍ਰਾਸ ਜੀ ਚ ਆ ਜਾਂਦੀ ਆ।
ਦੇਸੀ ਬੰਦ ਹੈਗੀ, ਇਹਦਾ ਦੁੱਧ ਚੰਗਾ ਹੁੰਦਾ ਇਹਨਾਂ ਗਾਵਾਂ ਦਾ।
ਦੇ। ਇਹ ਆ ਵੀ ਘਰ ਦਾ ਵਧੀਆ ਸਾਰੀ ਜਾਊਗੀ।
ਘਰ ਦਾ ਬਾਬਾ ਜੀ ਡੇਅਰੀ ਦੇ ਪਾਵੇ ਦੁੱਧ ਗਿਆਰਾਂ ਬਾਰਾਂ ਕਿਲੋ ਦੇ ਜੂਗੀ। ਸਿਆਲ ਆਉਂਦੇ ਅੱਗੇ ਹੁਣ ਗਾਵਾਂ ਤੇ ਦੇਣਾ ਆਉਂਦੇ ਆ।
ਤੇ ਇਹਦਾ ਫਿਰ ਮੁੱਲ,
ਹਾਂ ਵੀ ਦੇ ਦਈਏ।
ਛੋਟਾ ਜਿਹਾ ਮੁੱਲ,
ਇਹਦਾ ਦੁੱਧ ਦੱਸ ਦਈਏ ਕਿੰਨਾ?
ਹਰ ਵੀ ਅੱਠ ਕਿਲੋ ਲਾ ਲੇ ਮੰਨ ਕੇ, ਠੰਡਾ ਜਿਹੜਾ ਪਾਣੀ ਵਰਗਾ, ਤੇ ਬੌਲਾ ਲਾ ਲੇ, ਦੁੱਧ ਲਾ ਲੇ, ਨਾੜੂ ਜਵਾਕ ਦਾ ਨਾਲ ਹੀ ਜੀ।
ਬੌਲਾ ਲਾ ਲੇ, ਦੁੱਧ ਲਾ ਲੇ, ਕੋਈ ਅੱਠ ਕਿਲੋ ਲਾ ਲੇ।
ਠੀਕ ਹੈ।
ਹਾਂਜੀ, ਆਹ ਵੇਖੋ ਥੱਲੇ ਦੀਆਂ ਸਫਾਈਆਂ ਸਫਾਈਆਂ ਵੜੀਆਂ ਵਾ ਤੇ ਬਾਕੀ ਦੁੱਧ ਦੇ ਜੂਗੀ ਵਛੀ।
ਬਾਕੀ ਹੈ ਠੰਡੀ ਧੀਰੀ।
ਤੇ ਜੈਸ ਨੋ ਕਿੰਨੇ ਦੀ ਕਰ ਦਈਏ?
ਛੱਬੀ ਹਜ਼ਾਰ ਦੀ,
ਪੰਜੀ ਦੀ।
ਚੌਵੀ ਦੀ
ਤੇਈ ਦੀ, ਤੇਈ ਹਜ਼ਾਰ ਦੀ ਦੇ ਦੇਣੀ, ਕਿਹਨੂੰ
ਅੱਛਾ,
ਤੇ ਹਜ਼ਾਰ ਚ ਛੋੜ।
ਮੋੜਨਾ ਹੀ ਨਹੀਂ ਆ।
ਠੀਕ ਆ।
ਖੁੱਲੇ ਇਮਾਨਦਾਰ ਕੋਈ ਫੋਨ ਲਾਵੇ ਤੇ ਤੇਈ ਹਜ਼ਾਰ ਦੀ ਕੋਈ ਵਛੀ ਦੇ ਕੇ ਖਾਵੇ।
ਤੇ ਹੁਣ ਆ ਜਿਹੜੀ ਜੇ।
ਵੇਖੋ ਵਛੀ।
ਇਹ ਹਰਬੀ ਦੀ ਕੀ ਦਸੀਏ, ਇਹ ਆਪਾਂ ਨੂੰ ਤੋਕੜ ਗੱਭਣ ਕਹਿ ਕੇ ਦਿੱਤੀ ਕਿਸੇ ਨੇ
ਅੱਛਾ,
ਹਾਂਜੀ,
ਤੇ ਖਾਲੀ ਨਿਕਲੀ ਜੇ।
ਠੀਕ ਆ।
ਇਹ ਕਰਕੇ ਬੇਨਤੀ ਆ ਵੀ ਤੋਕੜ ਗੱਭਣ ਪਸ਼ੂ ਜਿੰਨੇ ਵੀ ਲੈਣਾ ਉਸੇ ਬੰਦੇ ਕੋਲੋਂ ਜਿਹੜਾ ਪੱਕਾ ਇਹਨਾਂ ਤੇ ਕੰਮ ਕਰਦਾ। ਅਸੀਂ
ਹਾਂਜੀ ਹਾਂਜੀ।
ਹਾਂ,
ਪੱਕੀਆਂ ਤੋਕੜਾਂ ਗੱਭਣਾਂ ਵੇਚਦੇ, ਸਾਡੇ ਘਰ ਪੱਕੀਆਂ ਚੈੱਕ ਪਾਸ ਆ, ਹਾਂਜੀ, ਚੈੱਕ ਕਰਾ ਕੇ ਤੇ ਗੱਲ
ਚੈੱਕ ਕਰਾ ਕੇ ਖੜੇ ਕੋਈ ਆ ਨਾ ਆਪਣੀ ਜਾ ਕੇ ਚੈੱਕ ਕਰਾ ਲੇ।
ਚੈੱਕ ਕਰਾਏ ਖੜੇ,
ਸੁਣੋ, ਇਹ ਕਿਸੇ ਨੇ ਕਹਿ ਕੇ ਦਿੱਤੀ ਤੋਕੜ ਗੱਭਣ, ਸਾਡੇ ਘਰ ਆਣ ਕੇ ਖਾਲੀ ਨਿਕਲੀ ਆ।
ਅੱਛਾ
ਖਾਲੀ ਨਿਕਲੀ ਆ।
ਹਾਂਜੀ, ਅਸੀਂ ਤਾਂ
ਦੁੱਧ ਛੇ ਤੋਂ ਸੱਤ ਕਿਲੋ ਤੇ ਕੋਈ ਬਾਕੀ ਮਿੱਠੀ ਮੱਠੀ ਬੜੀ ਆ, ਇਹ ਨੀ ਕਿਤੇ ਭੁੜਕਣ ਵਾਲੀ ਨਹੀਂ ਬਾਬਾ ਜੀ, ਬਹੁਤ ਮਿੱਠੀ ਮੁੱਠੀ ਆ ਮੈਂ।
ਅੱਛਾ, ਠੀਕ ਹੈ ਜੀ।
ਬਾਅਦ 'ਚ ਕਿਸੇ ਦਾ ਨਾਂ ਲਈ ਲੋਕ ਆਖਣਾ ਵੀ ਨਾਂ ਲੈ ਕੇ ਬੇਇੱਜ਼ਤੀ ਕਰਦੇ ਆ।
ਠੀਕ ਹੈ।
ਹਾਂਜੀ, ਬਾਕੀ ਜਰਸੀ ਜੀ ਆ ਜਾਂਦੀ, ਆਪਾਂ ਤੇ ਤੋਕੜ ਗੱਭਣ ਕਰਕੇ ਲਈ ਸੀ, ਹੁਣ ਤੇ ਘਟਾਉਣ ਵਾਲਾ ਕੰਮ ਹੀ ਜੇ ਬਾਬਾ ਜੀ। ਆਪਣਾ ਨਹੀਂ ਕਿਸੇ ਨਾਲ ਧੋਖਾ ਕਰਨ ਨੂੰ ਜੀ ਕਰਦਾ, ਜਿੰਨੇ ਚਿਰ ਦੀ ਗੱਭਣ ਹੈ ਉਨੇ ਚਿਰ ਦੀ ਦੱਸਣੀ ਹੈ, ਜਿੰਨਾ ਦੁੱਧ ਉਹ ਦੱਸਣਾ ਵਾ, ਕੋਈ ਵੱਧ ਘੱਟ ਨਹੀਂ।
ਠੀਕ ਹੈ ਜੀ।
ਜੇ ਕਿਸੇ ਦਾ ਥਾਣ ਵੱਧ ਘੱਟ ਆ, ਭੂਰ ਛੱਟਾ, ਉਹ ਆਪਾਂ ਦੱਸ ਕੇ ਦੇਣੀ ਆ ਬਾਬਾ ਜੀ। ਚਲੋ ਬਾਕੀ ਕੋਈ ਡਾਕਟਰ ਕੋ ਚੈੱਕ ਕਰਾਈ ਆ, ਡਾਕਟਰਾਂ ਦਾ ਕੋਈ ਸਾਂਭ ਲਓ, ਵਛੀ ਫਲ ਵੀ ਜਾਊਗੀ।
ਠੀਕ ਹੈ ਜੀ।
ਹਾਂਜੀ, ਜਰਸੀ ਚ ਆ ਜਾਂਦੀ ਆ, ਦੁੱਧ ਚੰਗਾ ਵਾ।
ਤੇ ਥਣ ਥਣ ਓਕੇ ਸਾਰੇ?
ਐ ਬਾਬਾ ਜੀ ਕਿਸੇ ਥਾਂ ਦੀ ਬਾਤ ਨਹੀਂ, ਘਾਟ ਦੀ ਭੂਰ ਨਹੀਂ ਛੱਟਾ ਨਹੀਂ। ਆ ਵੇਖੋ, ਆ ਇੱਕ ਧਾਰਾ ਮਾਰ ਦੇਣੇ, ਇੱਕ ਛੱਡ ਦੇ, ਪਸਮੀ ਪਸਮਾਉਣੀ ਪੈਣੀ ਆ।
ਚਲੋ ਕੋਈ ਗੱਲ ਨਹੀਂ। ਮੁੱਲ
ਹਾਂਜੀ, ਬਾਕੀ ਮਿੱਠੀ ਮੱਠੀ ਵੇਖ ਲਓ, ਐ ਬਿਲਕੁਲ ਮਿੱਠੀ ਜੇ ਵੈੜ।
ਤੇ ਮੁੱਲ ਫਿਰ ਇਹਦਾ?
ਹਰ ਵੀ ਲਈ
ਇਹ ਕਿਹੜੀ ਆ ਬਾਬਾ ਜੀ, ਕੋਈ ਟਾਈਮ ਤੇ ਲਾਈ ਆ, ਪਹਿਲਾਂ ਪਸਮੀ ਹੋ ਗਈ, ਉਸੇ ਵੇਲੇ ਬਹਿ ਕੇ ਧਾਰਾ ਮਾਰ ਦਈਏ। ਇਹ ਪਸਮਾਉਣੀਆਂ ਪੈਂਦੀਆਂ ਥੱਲੇ ਬਹਿ ਕੇ
ਹਾਂਜੀ ਹਾਂਜੀ,
ਚਲੋ ਕੋਈ ਮੈਂ ਕੋਈ ਗਾਂ ਕੋ ਥਾਣਾ ਚ ਨਹੀਂ ਆਈ।
ਕਰਮਾਂ ਵਾਲੀ ਆ। ਕੋਈ ਮੈਂ ਕੋਈ ਗਾਂ ਥਾਂ ਹੀ ਵਿਖਾ ਦੋ ਸਾਡੀ।
ਠੀਕ ਆ।
ਹਾਂਜੀ, ਕਿਸੇ ਡੰਗਰ ਤੋਂ ਟਾਈਮ ਨਹੀਂ ਲਾਇਆ ਹੋਊਗਾ ਆਪਾਂ।
ਤੇ ਇਹ ਜੈਸ ਨੂੰ ਕਰ ਦਈਏ ਫਿਰ
ਇਹ ਤੇ ਘਾਟਾ ਹੀ ਪੈਣਾ, ਜਿੰਨਾ ਮਰਜ਼ੀ ਪਾ ਲਈ ਹੋਣਗੇ। ਸੋਲਾਂ ਹਜ਼ਾਰ ਦੀ ਦੇ ਦਈਏ, ਛੋ ਮੁੱਲ ਹੀ ਨਹੀਂ ਕਰਨਾ ਦੇਣ
ਸੋਲਾਂ ਹਜ਼ਾਰ ਦੀ।
ਚੌਦਾਂ ਦੀ,
ਦੇ।
ਅੱਛਾ, ਠੀਕ ਹੈ,
ਸਾਢੇ ਤੇਰਾਂ ਦੀ,
ਬਾਰਾਂ ਦੀ,
ਬਾਰਾਂ ਹਜ਼ਾਰ ਦੀ।
ਬਾਰਾਂ ਹਜ਼ਾਰ ਦੀ ਦੇ ਦਾਂ, ਕੋਈ ਵੀਰ ਭਰਾ ਫੋਨ ਲਾਵੇ, ਪਰ ਘਾਟਾ ਹੀ ਪੈਣ ਡਿਆ ਜੀ ਇੱਥੇ, ਸੱਚ ਮੰਨਣ
ਠੀਕ ਹੈ, ਠੀਕ।
ਗਿਆਰਾਂ ਹਜ਼ਾਰ ਦੀ ਦੇ ਦੀਆਂ।
ਵਾਲੀ ਗੱਲ ਜੀ।
ਚਲੋ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਕੋਈ ਤਸੱਲੀ ਕਰਕੇ।
ਜਿੱਥੇ ਬਾਬਾ ਜੀ ਆਏ ਗਏ ਆ।
ਹਰ ਵੀ ਜੀ ਵੇਖੋ ਬੜਾ ਕੁਝ ਆਇਆ ਵਾ, ਸਾਢੇ ਸੋਲਾਂ ਹਜ਼ਾਰ ਚ ਘਰੇ ਫਿੱਟ ਹੁੰਦੀ ਜੇ,
ਹਾਂਜੀ, ਠੀਕ ਆ।
ਹਾਂਜੀ,
ਗਿਆਰਾਂ ਹਜ਼ਾਰ ਦੀ ਦੇਣੀ ਜੇ, ਤੁਹਾਨੂੰ
ਚਲੋ ਇਹਦਾ ਤਾਂ ਪਤਾ ਆ ਸਾਨੂੰ ਵੀ ਸਾਰਾ
ਉਹ ਚਲ ਕੋਈ
ਪਤਾ ਹੋਵੇ।
ਵੀ ਕਿੱਥੋਂ ਆਈ ਆ, ਕਿਸ ਤਰ੍ਹਾਂ ਆਈ ਆ।
ਨਹੀਂ ਬਾਬਾ ਜੀ, ਇਹ ਕਰਮਾਂ ਦੀਆਂ ਖੇਡਾਂ ਵਾ।
ਹਾਂਜੀ,
ਏਡੀ ਨੀ ਟੈਨਸ਼ਨ ਲੈਣੀ। ਆ ਕਰਮਾਂ ਵਾਲੀਆਂ ਕਿੰਨੀਆਂ ਵੱਜੀਆਂ ਵਾ, ਇਹ ਕਰਮ ਵਾਲੀਆਂ ਦੇਣ ਵਾਲੀ ਇਹ ਕੋਈ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਦੇ ਕੇ ਜਾਊਗੀ ਕਰਮਾਂ ਵਾਲੀ ਆਪਾਂ ਨੂੰ।
ਆ ਦੇਣ ਵਾਲੀਆਂ ਹੀ ਆ, ਇੱਕ ਕਢਾ ਵੀ ਜਾਊਗਾ, ਕੁੱਖ ਨਹੀਂ ਹੁੰਦੀ। ਆ ਵੇਖੋ ਕਿੱਡੀ ਮੈਂ ਨਹੀਂ ਇੱਕ।
ਠੀਕ ਆ।
ਕਿੱਡੀ ਮੈਂ ਦਰਿਆ ਮੈਂ ਬਾਬਾ ਜੀ ਇਹ।
ਤੇ ਬਾਕੀ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ।
ਹਾਂ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਜਿਹੜਾ ਵਾ ਆਪਣਾ ਸਾਈ ਪਾਉਣ ਤੋਂ ਪਹਿਲਾਂ ਸਾਰਾ ਕੁਝ ਪੁੱਛ ਲਿਆ ਕਰੋ ਵੀ ਕਿਸ ਤਰ੍ਹਾਂ ਆਉਣੀ ਆ, ਕਿਸ ਤਰ੍ਹਾਂ ਜਾਣੀ।